ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਆ ਨਿੱਕਾ ਵੀਰ ਹਰਮਨ ਸਿੰਘ ਔਰ ਗੋਇੰਦਵਾਲ ਸਾਹਿਬ ਦੇ ਪਿੰਡ ਭੈਲ ਤੋਂ ਹੈ ਵੀਰ। ਔਰ ਇਹ ਵੀਰ ਨੇ ਬੜੀ ਵਧੀਆ ਭਰੋਸੇ ਵਾਲੀ ਗੱਲ ਦੱਸੀ ਕਿ ਆਪਾਂ ਨੂੰ ਗੁਰੂ ਸਾਹਿਬ ਤੇ ਭਰੋਸਾ ਕਿਵੇਂ ਕਰਨਾ ਚਾਹੀਦਾ। ਇਹ ਵੀਰ ਘਰੋਂ ਤੁਰਿਆ ਸੀਗਾ ਤੇ ਅਰਦਾਸ ਕੀਤੀ ਕਿ ਮੈਂ ਗੁਰੂ ਸਾਹਿਬ ਜੀ ਤੁਹਾਡੇ ਦਰਸ਼ਨਾਂ ਲਈ ਆ ਰਿਹਾ ਤੇ ਨਾਲ ਦੀ ਨਾਲ ਹੀ ਮੈਂ ਪਰਿਕਰਮਾ ਵੀ ਕਰੂੰਗਾ। ਤੇ ਜਦੋਂ ਗੁਰੂ ਘਰੇ ਆਏ ਤਾਂ ਜਲਦੀ ਜਲਦੀ ਇਹ ਦਰਸ਼ਨ ਤਾਂ ਕਰ ਲਏ, ਪਰ ਪਰਿਕਰਮਾ ਜਿਹੜੀ ਉਹ ਕਰਨੀ ਭੁੱਲ ਗਿਆ, ਹਨਾ। ਫਿਰ ਜਦੋਂ ਵਾਪਸ ਤੁਰਿਆ ਤਾਂ ਕੋਈ ਸਾਧਨ ਬਣਿਆ ਨਾ, ਕੋਈ ਬੱਸ ਜਾਂ ਕੋਈ ਵੀ ਸਾਧਨ ਨਹੀਂ ਮਿਲਿਆ, ਤਾਂ ਵੀਰ ਨੂੰ ਅੱਧਾ ਰਸਤਾ ਤੁਰ ਕੇ ਜਾਣਾ ਪਿਆ। ਫਿਰ ਵੀਰ ਨੇ ਗੁਰੂ ਸਾਹਿਬ ਕੋਲੋਂ ਮਾਫੀ ਮੰਗੀ ਤਾਂ ਫਿਰ ਜਾ ਕੇ ਸਾਧਨ ਬਣਿਆ। ਆਓ ਆਪਾਂ ਵੀਰ ਕੋਲ ਸੁਣਦੇ ਹਾਂ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਰਾਤ ਇੱਥੇ ਦਰਬਾਰ ਸਾਹਿਬ ਆਇਆ ਤੇ ਮੈਂ ਅਰਦਾਸ ਕੀਤੀ, ਮਹਾਰਾਜ, ਇੱਕ ਰਾਤ ਦਰਬਾਰ ਸਾਹਿਬ ਆਇਆ ਤੇ ਮੇਰੀ ਟ੍ਰੇਨ ਸੀ ਤੇ ਟ੍ਰੇਨ ਛੇਤੀ ਤੇ ਮੈਨੂੰ ਛੇਤੀ ਛੇਤੀ 'ਚ ਫਿਰ ਮੈਂ ਪਰਿਕਰਮਾ ਨਹੀਂ ਕਰ ਸਕਿਆ। ਤੇ ਜਦ ਮੈਂ ਪਰਿਕਰਮਾ ਨਹੀਂ ਕਰ ਸਕਿਆ ਤੇ ਫਿਰ ਮੈਂ ਮੁੜ ਗਿਆ ਤੇ ਅਰਦਾਸ ਕਰਕੇ ਗਿਆ, ਮਹਾਰਾਜ ਜਦੋਂ ਮੈਂ ਆਊਂਗਾ ਪਰਿਕਰਮਾ ਕਰਕੇ ਜਾਊਂਗਾ। ਤੇ ਮੈਨੂੰ ਇਸ ਗੱਲ ਦਾ ਚੇਤਾ ਭੁੱਲ ਗਿਆ। ਤੇ ਫਿਰ ਜਦੋਂ ਮੈਂ ਉੱਥੋਂ ਫਿਰ ਗੋਇੰਦਵਾਲ ਸਾਹਿਬੋਂ ਤੁਰਿਆ ਤਾਂ ਮੈਨੂੰ ਕੋਈ ਸਾਧਨ ਨਹੀਂ ਮਿਲਿਆ। ਤੇ ਜਦੋਂ ਮੈਂ ਅੱਧਾ ਰਸਤਾ ਪਾਰ ਕਰ ਲਿਆ ਤਾਂ ਮੈਨੂੰ ਚੇਤਾ ਆਇਆ ਕਿ ਮੈਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨੇ ਸੀ। ਤੇ ਜਦ ਮੈਨੂੰ ਇਹੋ ਚੇਤਾ ਆਇਆ ਤਾਂ ਮੈਂ ਮਹਾਰਾਜ ਅੱਗੇ ਅਰਦਾਸ ਕੀਤੀ, ਮਹਾਰਾਜ ਮੈਨੂੰ ਮਾਫ ਕਰ ਦੀਂ ਜੋ ਵੀ ਮੈਨੂੰ ਚੇਤਾ ਭੁੱਲ ਗਿਆ ਸੀ, ਅੱਗੇ ਤੋਂ ਨਹੀਂ ਭੁੱਲ ਚੁੱਕ ਹੋ ਗਈ ਸੀ।
ਜਿਹੜੀ ਭੁੱਲ ਚੁੱਕ ਹੋ ਗਈ।
ਤੇ ਮਹਾਰਾਜ ਜਿੱਦਾਂ ਹੀ ਮੈਂ ਇਹ ਗੱਲ ਕਹੀ ਆ, ਉਸ ਵੇਲੇ ਮੇਰੇ ਸਾਧਨ ਆ ਗਿਆ।
ਜਦੋਂ ਇਹ ਮਹਾਰਾਜ ਦੇ ਅੱਗੇ ਭਰੋਸਾ ਰੱਖਿਆ ਕਿ ਮਹਾਰਾਜ ਮੇਰੇ ਕੋਲ ਗਲਤੀ ਹੋ ਗਈ ਕਿ ਮੈਂ ਪਰਿਕਰਮਾ ਨਹੀਂ ਕੀਤੀ, ਤੁਸੀਂ ਮੈਨੂੰ ਉਹਦਾ ਫਲ ਦੇ ਦਿੱਤਾ, ਉਹਨਾਂ ਤੁਰਨਾ ਪਿਆ, ਤੇ ਉਸੇ ਵੇਲੇ ਹੀ ਇੱਕ ਸਾਧਨ ਮਿਲ ਗਿਆ ਜਿਹੜਾ ਵੀਰ ਨੂੰ ਲੈ ਕੇ ਆ ਗਿਆ। ਵੇਖੋ, ਗੱਲ ਹੈ ਗੁਰੂ ਤੇ ਭਰੋਸਾ ਰੱਖੋ ਕਿ ਤੁਸੀਂ ਅਰਦਾਸ ਕੀਤੀ ਪੂਰੀ ਨਹੀਂ ਹੋਈ ਤਾਂ ਘਬਰਾਇਆ ਨਾ ਕਰੋ। ਤੇ ਜੇ ਗੁਰੂ ਸੁਣਦਾ ਨਾ ਤਾਂ ਅਰਦਾਸ ਝੋਲੀ ਅੱਡ ਕੇ ਕਰਿਆ ਕਰੋ, ਗੁਰੂ ਸੁਣਦਾ ਜੇ। ਗੱਲ ਆ ਭਰੋਸੇ ਦੀ ਕਿ ਅਸੀਂ ਗੁਰੂ ਸਾਹਿਬ ਤੇ ਭਰੋਸਾ ਰੱਖਣਾ। ਇਹ ਨਿੱਕਾ ਵੀਰ ਗੋਇੰਦਵਾਲ ਸਾਹਿਬ ਤੋਂ, ਪਿੰਡ ਭੈਲ ਤੋਂ ਆ, ਔਰ ਇਹ ਵੀਰ ਬੜਾ ਹੀ ਮਾਣ ਕਰਦਾ ਜਦੋਂ ਵੀ ਤਰਨਤਾਰਨ ਸਾਹਿਬ ਆਉਂਦਾ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ, ਤਾਂ ਉਦੋਂ ਹੀ ਵੀਰ ਇਹ ਫਤਿਹ ਬੁਲਾ ਕੇ ਜਾਂਦਾ। ਔਰ ਅਸੀਂ ਅਰਦਾਸ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।